ਕਿਸਾਨਾਂ ਦੀਆਂ ਜ਼ਮੀਨਾਂ ਜਬਰੀ ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ, ਨਹੀਂ ਖੋਹਣ ਦਿਆਂਗੇ। ਔਰ ਅਸੀਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੀ ਆ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਵੇ। ਕੋਈ ਵੀ ਕਿਸਾਨ ਜਿਹੜਾ ਵਾ ਭਗਵੰਤ ਮਾਨ ਸਰਕਾਰ ਨੂੰ ਜ਼ਮੀਨ ਦੇਣ ਲਈ ਰਾਜੀ ਨਹੀਂ ਹੈਗਾ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਅੱਜ ਕਿਸਾਨਾਂ ਵੱਲੋਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦਿਆਂ ਪੁੱਡਾ ਮੇਨ ਦਫ਼ਤਰ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜਿਆ ਗਿਆ। ਇਸ ਤੋਂ ਬਾਅਦ ਕਿਸਾਨਾਂ ਨੇ ਆਪਣੇ ਇਤਰਾਜ਼ ਲਿਖਤੀ ਰੂਪ ਵਿੱਚ ਵੀ ਜਮ੍ਹਾਂ ਕਰਵਾਏ। ਇਸ ਮੌਕੇ ਗੱਲ ਕਰਦਿਆਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਪੁੱਡਾ ਆਪਣੀ ਕਲੋਨੀ ਹਜੇ ਤੱਕ ਵਿਕਸਿਤ ਨਹੀਂ ਕਰ ਸਕਿਆ ਤੇ ਹੋਰ ਜ਼ਮੀਨਾਂ ਲੈਣ ਦੀ ਤਿਆਰੀ ਵਿੱਚ ਹੈ। ਉਹਨਾਂ ਕਿਹਾ ਕਿ ਕਿਸਾਨ ਸਰਕਾਰ ਦੀ ਇਸ ਲੈਂਡ ਪੂਲਿੰਗ ਨੀਤੀ ਤੋਂ ਖੁਸ਼ ਨਹੀਂ ਹਨ, ਇਸ ਲਈ ਸਰਕਾਰ ਨੂੰ ਇਸ ਨੀਤੀ ਨੂੰ ਵਾਪਸ ਲੈ ਲੈਣਾ ਚਾਹੀਦਾ ਹੈ।
ਅੱਜ ਪੁੱਡਾ ਦੇ ਹੈੱਡ ਆਫਿਸ ਵੇਖਿਆ ਤੁਸੀਂ, ਅਸੀਂ ਭਗਵੰਤ ਮਾਨ ਸਰਕਾਰ ਦੀ ਅਰਥੀ ਵੀ ਸਾੜੀ ਆ। ਵੱਡੇ ਪੱਧਰ ਤੇ ਕਿਸਾਨ ਇੱਥੇ ਜਿਹੜੇ ਲੈਂਡ ਪੂਲਿੰਗ ਪਾਲਿਸੀ ਤੇ ਅਖੀਰਲੇ ਦਿਨ ਇਤਰਾਜ਼ ਜਮ੍ਹਾਂ ਕਰਾਉਣ ਆਏ, ਇਤਰਾਜ਼ ਵੀ ਜਮ੍ਹਾਂ ਕਰਾਂਗੇ। ਔਰ ਅਸੀਂ ਮੰਗ ਕਰਦੇ ਹਾਂ ਵੀ ਤੁਰੰਤ ਜਿਹੜੀ ਆ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਵੇ। ਕੋਈ ਵੀ ਕਿਸਾਨ ਜਿਹੜਾ ਵਾ ਭਗਵੰਤ ਮਾਨ ਸਰਕਾਰ ਨੂੰ ਜ਼ਮੀਨ ਦੇਣ ਲਈ ਰਾਜੀ ਨਹੀਂ ਹੈਗਾ।
ਉਹਨਾਂ ਕਿਹਾ ਕਿ ਇਹ ਨੀਤੀ ਸਿੱਧੇ ਤੌਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ, ਮਜ਼ਦੂਰਾਂ ਦਾ ਰੁਜ਼ਗਾਰ ਖੋਹਣ ਅਤੇ ਉਹਨਾਂ ਨੂੰ ਆਪਣੀ ਹੀ ਜ਼ਮੀਨ ਤੋਂ ਬੇਦਖਲ ਕਰਨ ਵਾਲੀ ਨੀਤੀ ਹੈ, ਜਿਸ ਦਾ ਸਾਰੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਤਾਂ ਵਿਰੋਧ ਕਰ ਹੀ ਰਹੀਆਂ ਹਨ, ਪਰ ਨਾਲ ਹੀ ਆਮ ਆਦਮੀ ਪਾਰਟੀ ਦੇ ਸਰਪੰਚ ਅਤੇ ਐਮਐਲਏ ਵੀ ਇਸ ਦਾ ਵਿਰੋਧ ਕਰਦਿਆਂ ਅਸਤੀਫੇ ਦੇ ਰਹੇ ਹਨ।
ਆ ਜਿਹੜੇ ਅੰਮ੍ਰਿਤਸਰ ਦੇ ਬਹੁਤ ਸਾਰੇ ਜਿਹੜੇ ਪਿੰਡਾਂ ਦੇ ਕਿਸਾਨ ਆ, ਜਿਨ੍ਹਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਈ ਹੋਈ ਆ, ਉਹ ਆਏ ਆ। ਬਹੁਤ ਸਾਰੇ ਕਿਸਾਨਾਂ ਨੇ, ਜਿੱਦਾਂ ਅਦਲੀਆਲ ਹੋ ਗਿਆ, ਲਦੇ ਪਿੰਡ ਹੋ ਗਿਆ, ਰਾਜਾ ਸਾਂਸੀ ਪਿੰਡ ਹੋ ਗਿਆ, ਬਹੁਤ ਸਾਰੇ ਪਿੰਡ ਪਹਿਲੋਂ ਵੀ ਫਾਰਮ ਜਮ੍ਹਾਂ ਕਰਵਾ ਗਏ, ਇਹਨਾਂ ਨੂੰ ਆਪਣੇ ਇਤਰਾਜ਼ ਦੇ ਕੇ ਗਏ ਆ। ਬਹੁਤ ਸਾਰੇ ਕਿਸਾਨ ਅੱਜ ਆ ਰਹੇ ਨੇ, ਪੰਜਾਹ ਸੱਠ ਕਿਸਾਨ ਅੱਜ ਫਾਰਮ ਫੜੇ ਹੋਏ ਆ, ਆਪਣੇ ਇਤਰਾਜ਼ ਜਮ੍ਹਾਂ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਅਸੀਂ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨ ਨਹੀਂ ਖੋਵਾਂਗੇ। ਚੰਗੀ ਗੱਲ ਹੈ ਤੇ ਅੱਜ ਇਤਰਾਜ਼ ਤਾਂ ਕਿਸਾਨਾਂ ਨੇ ਦੇ ਦਿੱਤੇ, ਇਸ ਕਰਕੇ ਤੁਰੰਤ ਪ੍ਰਭਾਵ ਨਾਲ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਚਾਹੀਦੀ। ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਪੁੱਡਾ ਦਾ ਜਿਹੜਾ ਇਹ ਹੈੱਡ ਆਫਿਸ ਹੈ ਅੰਮ੍ਰਿਤਸਰ ਦੇ ਵਿੱਚ, ਜਿੱਥੇ ਇਤਰਾਜ਼ ਦੇਣ ਆਏ ਆ। ਇਸ ਕਰਕੇ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੁਰੰਤ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਜਾਵੇ। ਇੱਕ ਤੁਹਾਨੂੰ ਦੱਸ ਦਈਏ ਵੀ ਇਹ ਸੌ ਕਿੱਲਾ ਜ਼ਮੀਨ ਆ ਜਿਹੜੀ ਇੱਥੇ ਪੁਰਾਣੀ ਗੁਮਟਾਲਾ ਜੇਲ੍ਹ ਹੁੰਦੀ ਸੀ, ਸਾਰੇ ਜਾਣਦੇ ਆ। ਇਹਨੂੰ ਵਿਕਸਿਤ ਕਰ ਲਈ ਇਹ ਜ਼ਮੀਨ, ਇਹ ਲਗਭਗ ਲੈਂਡ ਪੂਲਿੰਗ ਪਾਲਿਸੀ ਲਾ ਲਓ ਹੁਣ। ਔਰ ਅੱਗੇ ਪ੍ਰਤਾਪਪੁਰ ਜੇਲ੍ਹ ਚਲੇ ਗਈ। ਲਗਭਗ ਹੁਣ ਮੈਂ ਪਤਾ ਕਰਾਇਆ ਦਸ ਪੰਦਰਾਂ ਪਰਸੈਂਟ ਹੀ ਇੱਥੇ ਕੋਠੀਆਂ ਬਣੀਆਂ, ਪਲਾਟ ਵਿਕੇ ਹੋਏ ਆ। ਅੱਠ ਸਾਲਾਂ ਵਿੱਚ ਦਸ ਬਾਰਾਂ ਪੰਦਰਾਂ ਪਰਸੈਂਟ ਸਿਰਫ ਜਿਹੜੀ ਆ ਉਹ ਇੱਥੇ ਪਲਾਟ ਵਿਕਿਆ। ਇੱਕ ਕਰੋੜ ਰੁਪਈਆ, ਦੋ ਸੌ ਗਜ ਦਾ ਪਲਾਟ ਇੱਕ ਕਰੋੜ ਦਾ ਵਿਕਣਾ। ਇੱਥੇ ਗਾਹਕ ਹੀ ਕੋਈ ਨਹੀਂ ਹੈਗਾ। ਜੇ ਇਹਨੂੰ ਇਹਨੂੰ ਪੂਰਾ ਸਮਾਂ ਲਾ ਲਈਏ ਤੇ ਚਾਲੀ ਪੰਜਾਹ ਸਾਲਾਂ 'ਚ ਇਹ ਕਲੋਨੀ ਵਿਕਸਿਤ ਹੋਣੀ ਆ।
ਤੇ ਭਈ ਜਿਹੜੇ ਸਾਡੇ ਕਿਸਾਨ ਨੂੰ ਕਹਿੰਦੇ ਆ ਵੀ ਤੁਹਾਨੂੰ ਕਰੋੜਾਂ ਰੁਪਏ ਦਾਂਗੇ, ਤਿੰਨ ਸਾਲ ਦਾ ਠੇਕਾ ਦੇਣਾ, ਮਗਰਲੇ ਚਾਲੀ ਸਾਲ ਭਈ ਕਿਹੜਾ ਬੈਠਾ ਰਹੂਗਾ? ਜੇ ਪੁੱਡਾ ਆਪ ਦੀ ਕਲੋਨੀ ਵਿਕਸਿਤ ਕਰਕੇ ਸਮੇਂ ਸਿਰ ਨਹੀਂ ਵੇਚ ਸਕਿਆ ਤੇ ਹੋਰ ਕਲੋਨੀਆਂ ਕਿੱਥੋਂ ਵੇਚ ਲੂਗਾ? ਤੋ ਇਹ ਕਿਵੇਂ ਨਾ ਕਿਵੇਂ ਕਿਸਾਨਾਂ ਕੋਲੋਂ ਜ਼ਮੀਨ ਖੋਹਣ ਦੀ ਤਿਆਰੀ ਹੋ ਰਹੀ ਹੈ, ਜਿਹਦੇ ਵਿਰੋਧ ਵਿੱਚ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਲਗਭਗ ਆਮ ਆਦਮੀ ਪਾਰਟੀ ਦੇ ਵਿੱਚ, ਵੇਖੋ ਦਿਲ ਸਾਰਿਆਂ 'ਚ ਹੁੰਦੇ ਆ, ਕੋਈ ਸਰਪੰਚ ਬਣ ਜੇ, ਚੇਅਰਮੈਨ ਬਣ ਜੇ, ਵੀਹ ਬੰਦੇ ਅਸਤੀਫਾ ਦੇ ਕੇ ਚਲੇ ਗਏ ਵੀ ਭਾਈ ਸਾਹਿਬ ਤੁਹਾਡੀ ਪਾਲਿਸੀ ਮਾੜੀ ਆ। ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੀ ਕਦਰ ਕਰਨੀ ਚਾਹੀਦੀ ਹੈ ਵੀ ਜੇ ਲੋਕ ਨਹੀਂ ਚਾਹੁੰਦੇ, ਜ਼ਬਰਦਸਤੀ ਜ਼ਮੀਨ ਨਾ ਖੋਹੀਏ। ਆਉਣ ਵਾਲੇ ਸਮੇਂ ਦੇ ਵਿੱਚ ਗਿਆਰਾਂ ਨੂੰ ਵਿਸ਼ਾਲ ਮੋਟਰਸਾਈਕਲ ਮਾਰਚ ਕਰਾਂਗੇ। ਇਹ ਤੋਂ ਗਾਂਹ ਵੀਹ ਨੂੰ ਜਲੰਧਰ ਦੇ ਵਿੱਚ ਵੱਡੀ ਮਹਾਰੈਲੀ ਹੋਊਗੀ। ਕੱਲ ਵੀ ਅਸੀਂ ਪੀਸੀ ਸੱਦ ਰਹੇ ਹਾਂ ਜਲੰਧਰ ਦੇ ਵਿੱਚ, ਸਾਡੀ ਕੈਮਐਮ ਦੀ ਮੀਟਿੰਗ ਹੋਣੀ ਆ ਤੇ ਉੱਥੇ ਕਿਸਾਨਾਂ ਮਜ਼ਦੂਰਾਂ ਦਾ ਇਕੱਠ ਵੀ ਸਾਡੀ ਜਥੇਬੰਦੀ ਵੱਲੋਂ ਕੀਤਾ ਜਾਊਗਾ। ਇਹੀ ਸਰਪੰਚ ਸਾਹਿਬ ਨੇ ਅਦੀਆ ਅਦਲੀਆਲ ਦੇ, ਜਿਹੜੇ ਚੰਡੀਗੜ੍ਹ ਆਪਣਾ ਇਤਰਾਜ਼ ਜਮ੍ਹਾਂ ਕਰਾਉਣ ਗਏ ਸੀ, ਪਰ ਉਹਨਾਂ ਨੂੰ ਧੱਕੇ ਮਾਰ ਕੇ ਕੱਢਿਆ, ਆਪਦੀ ਵੀਡੀਓ ਪਾ ਕੇ ਉੱਥੋਂ ਆਏ ਸੀ ਵੀ ਇਹ ਠੀਕ ਨਹੀਂ ਕਰ ਰਹੀ ਆਮ ਆਦਮੀ ਪਾਰਟੀ। ਤੋਂ ਇਸ ਕਰਕੇ ਅਸੀਂ ਚਾਹਾਂਗੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਭਰਮ ਫੈਲਾਇਆ ਜਾ ਰਿਹਾ, ਤੋਲੀ ਨੰਗਲ 'ਚ ਕੋਈ ਕਿਸਾਨ ਕਹਿੰਦੇ ਸੁਣੇਗੇ ਵੀ ਪਾਲਿਸੀ ਵਾਪਸ ਲੈ ਲਈ ਆ, ਇਹ ਨਹੀਂ ਹੈਗਾ। ਪਾਲਿਸੀ ਹਜੇ ਜਿਉਂ ਦੀ ਤਿਉਂ ਆ। ਇਸ ਕਰਕੇ ਕਿਸਾਨ ਨਾ ਸਮਝਣ, ਕਿਸਾਨਾਂ ਨੂੰ ਸਰਕਾਰ ਗੁੰਮਰਾਹ ਕਰ ਰਹੀ ਆ। ਸੰਘਰਸ਼ ਤੋਂ ਬਗੈਰ ਪਾਲਿਸੀ ਵਾਪਸ ਨਹੀਂ ਕਿਸੇ ਵਾਪਸ ਨਹੀਂ ਹੋਣੀ। ਕਿਸੇ ਕੀਮਤ ਤੇ ਪੰਜਾਬ ਦੀਆਂ ਜ਼ਮੀਨਾਂ ਧੱਕੇ ਨਾਲ ਅਸੀਂ ਖੋਹਣ ਨਹੀਂ ਦਿਆਂਗੇ। ਧੰਨਵਾਦ।